ਸਤਿ ਸ਼੍ਰੀ ਅਕਾਲ ਜੀ। ਜੋ ਪਿਛਲੇ ਦਿਨੀ ਅ, ਸੜਕ ਹਾਦਸਾ ਹੋਇਆ ਸਮਾਣਾ ਵਿਖੇ, ਜਿਹਦੇ ਵਿੱਚ ਟਿੱਪਰ ਨਾਲ ਇਨੋਵਾ ਦਾ ਐਕਸੀਡੈਂਟ ਹੋਇਆ ਸੀ, ਉਹ 'ਚ ਸੱਤ ਬੱਚਿਆਂ ਦੀ ਜਿਹੜੀ ਮੌਤ ਹੋ ਗਈ ਸੀ ਔਰ ਇੱਕ ਜਿਹੜਾ ਇਨੋਵਾ ਦਾ ਡਰਾਈਵਰ, ਉਹਦੀ ਮੌਤ ਹੋ ਗਈ ਸੀ। ਸੋ ਉਸ ਟਿੱਪਰ ਨੂੰ ਮੇਰੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਲੇਕਿਨ ਅ, ਪਿਛਲੇ ਲੰਘੇ ਦਿਨੀ ਜਿਹੜੇ ਉਸ ਟਿੱਪਰ ਦਾ ਜਿਹੜਾ ਓਨਰ ਹੈ, ਜਿਹੜਾ ਰਣਧੀਰ ਸਿੰਘ ਭ- ਭੱਜਿਆ ਹੋਇਆ ਭਗੌੜਾ ਹੈ, ਉਹਦੀ ਸਾਫ ਜਿਹੜੀ ਅ, ਸਾਬਕਾ ਐਮਐਲਏ ਰਜਿੰਦਰ ਸਿੰਘ ਨਾਲ ਫੋਟੋ ਆ ਗਈਆਂ ਆਈਆਂ ਨੇ। ਸੋ ਮੈਨੂੰ ਤਕਲੀਫ ਹੈ ਕਿ ਇੱਕ ਪਾਸੇ ਧਰਨੇ ਤੇ ਬੈਠੇ ਹੋ, ਦੂਜੇ ਪਾਸੇ ਤੁਹਾਡੇ ਨਾਲ ਉਹਦੀ ਭੈੜੀ ਆ ਔਰ ਤੁਸੀਂ ਉਹਨੂੰ ਬਚਾਉਣ ਦਾ ਤੁਸੀਂ ਯਤਨ ਕਰ ਰਹੇ ਹੋ, ਨਾ ਕਿ ਸਰਕਾਰ ਯਤਨ ਕਰ ਰਹੀ ਹੈ। ਸਰਕਾਰ ਵੱਲੋਂ ਹਰ ਤਰ੍ਹਾਂ ਦੀ ਭੱਜ ਨੱਠ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਮੈਂ ਉਹਨਾਂ ਪਰਿਵਾਰਾਂ ਨੂੰ ਵੀ ਬੇਨਤੀ ਕਰਦਾ ਕਿ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਤੁਹਾਡੇ ਨਾਲ ਆ, ਪਰ ਪ੍ਰਸ਼ਾਸਨ ਹੈ ਜਿਹੜਾ ਸਾਰਾ, ਉਹ ਉਸ ਭਗੌੜੇ ਨੂੰ ਲੱਭਣ ਦੇ ਵਿੱਚ ਹਰ ਤਰ੍ਹਾਂ ਦੀ ਕੋਸ਼ਿਸ਼ ਕਰ ਰਿਹਾ। ਸੋ ਮੈਂ ਬੇਨਤੀ ਕਰਦਾ ਕਿ ਸਾਡੇ ਵੱਲੋਂ ਕੋਈ ਵੀ ਜੇ ਕੋਈ ਸਾਬਤ ਕਰ ਦੇਵੇ ਕਿ ਸਾਡਾ ਮੇਰਾ ਮੇਰੇ ਪਰਿਵਾਰ ਦਾ ਕੋਈ ਟਿੱਪਰ ਹੋਵੇ, ਮੈਂ ਸਾਰੀ ਉਮਰ ਉਹਦੀ ਗੁਲਾਮੀ ਕਰੂੰਗਾ। ਪਰਮਾਤਮਾ ਨੂੰ ਹਾਜ਼ਰ ਜਾ- ਨਾਜ਼ਰ ਜਾਣ ਕੇ ਕਹਿਣਾ, ਇਹ ਜਿਹੜਾ ਟਿੱਪਰ ਨਾਲ ਐਕਸੀਡੈਂਟ ਹੋਇਆ, ਇਹਨੂੰ ਵੀ ਮੇਰੇ ਨਾਲ ਜੋੜਿਆ ਜਾ ਰਿਹਾ ਸੀ, ਪਰ ਹੁਣ ਜਦੋਂ ਫੋਟੋਆਂ ਸਾਫ਼ ਬਾਹਰ ਆਈਆਂ ਨੇ ਤਾਂ ਹੁਣ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਰੋਟੀਆਂ ਸੇਕਦੇ ਤੇ ਉਹਨਾਂ ਦੀ ਹੁਣ ਜ਼ੁਬਾਨ ਬੰਦ ਹੈ। ਸੋ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਪਰਿਵਾਰਾਂ ਦੇ ਨਾਲ ਆ। ਸੋ ਜਲਦੀ ਹੀ ਜਿਹੜਾ ਭਗੌੜਾ ਉਹਨੂੰ ਲੱਭਾਂਗੇ।